ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ? ਚਲੋ ਜੀ, ਅੱਜ ਆਪਾਂ ਡਾਕਟਰ ਸਾਹਿਬ ਨਾਲ ਘੁੰਮ ਕੇ ਆਉਂਦੇ ਹਾਂ। ਆਪਾਂ ਚੱਲਦੇ ਹਾਂ ਜੀ dehlon, ਅਤੇ ਨਾਲੇ ਆਪਾਂ ਥੋੜ੍ਹਾ ਜਿਹਾ ਕੰਮ ਹੈ ਉੱਥੇ ਉਹ ਕਰ ਆਵਾਂਗੇ, ਨਾਲੇ ਤੁਹਾਨੂੰ ਅੱਜ ਘੁਮਾ ਕੇ ਲੈ ਕੇ ਆਉਂਦੇ ਹਾਂ। ਚਲੋ ਜੀ।
ਚਲੋ ਜੀ, ਹੁਣ ਚੱਲਦੇ ਹਾਂ ਆਪਾਂ। ਤੁਰ ਪਏ ਆਪਾਂ ਘਰੋਂ ਡਾਕਟਰ ਸਾਹਿਬ ਦੇ ਨਾਲ। ਥੋੜ੍ਹੀ ਥੋੜ੍ਹੀ ਧੁੰਦ ਉਤਰਨ ਲੱਗ ਪਈ ਹੈ ਜੀ। ਠੰਡ ਬਹੁਤ ਜ਼ਿਆਦਾ ਹੈ, ਹਵਾ ਜਿਹੜੀ ਉਹ ਵਿੱਚ ਦੀ ਲੰਘਦੀ ਆ, ਠੰਡੀ ਠੰਡੀ ਹਵਾ। ਜਾਣਾ ਤਾਂ ਨਹੀਂ ਸੀਗਾ ਜੀ, ਪਰ ਡਾਕਟਰ ਸਾਹਿਬ ਕਹਿੰਦੇ ਵੀ ਅੱਜ ਮੈਨੂੰ ਟਾਈਮ ਆ ਅਤੇ ਅੱਜ ਮੈਂ ਘਰੇ ਹਾਂ, ਚਲੋ ਆਪਾਂ ਕੰਮ ਨਿਬੇੜ ਹੀ ਆਉਂਦੇ ਹਾਂ। ਪਰ ਕੰਮ ਕਰਨੇ ਵੀ ਜ਼ਰੂਰੀ ਨੇ, ਘਰੇ ਬਹਿ ਕੇ ਵੀ ਨਹੀਂ ਸਰਦਾ। ਜਾਣ ਨੂੰ ਤਾਂ ਦਿਲ ਨਹੀਂ ਕਰਦਾ ਸੀ, ਬਹੁਤ ਹੀ ਠੰਡੀ ਠੰਡੀ ਹਵਾ ਚੱਲਦੀ ਸੀਗੀ। ਅਤੇ ਚਲੋ ਮੈਂ ਕਿਹਾ ਚਲੋ ਨਿਬੇੜ ਹੀ ਆਉਂਦੇ ਹਾਂ ਕੰਮ, ਚਲੋ ਨਾਲੇ ਜਾ ਆਉਂਦੇ ਹਾਂ, ਨਾਲੇ ਸਬਜ਼ੀ ਵਗੈਰਾ ਲੈ ਆਵਾਂਗੇ। ਨਹੀਂ ਤਾਂ ਆਪਾਂ ਪਹਿਲਾਂ ਹੀ ਕੰਮ ਨਿਬੇੜ ਜਾਣਾ ਸੀ। ਪਹਿਲਾਂ ਡਾਕਟਰ ਸਾਹਿਬ ਕਿਤੇ ਹੋਰ ਗਏ ਹੋਏ ਸੀਗੇ, ਉੱਥੇ ਇਹਨਾਂ ਨੂੰ ਟਾਈਮ ਲੱਗ ਗਿਆ, ਇਸ ਲਈ ਆਪਾਂ ਇੱਧਰ ਆਉਣ ਵਾਸਤੇ ਵੀ ਲੇਟ ਹੀ ਹੋ ਗਏ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਹੈ ਜਿਹੜਾ ਉਹ ਬਣ ਗਿਆ। ਪਤਾ ਨਹੀਂ ਕੈਮਰਾ ਕਿਉਂ ਬਲਰ ਹੋ ਜਾਂਦਾ ਹੈ ਜੀ, ਤੁਸੀਂ ਥੋੜ੍ਹਾ ਜਿਹਾ ਇਗਨੋਰ ਕਰਿਓ। ਹੋ ਗਿਆ ਜੀ ਸਾਫ਼ ਕੈਮਰਾ। ਹੁਣ ਆਪਾਂ ਲਵਾਂਗੇ ਸਬਜ਼ੀ, ਅਤੇ ਸਬਜ਼ੀ ਲੈਣ ਤੋਂ ਬਾਅਦ ਆਪਾਂ ਘਰੇ ਵਾਪਸ ਚੱਲਦੇ ਹਾਂ ਜੀ। ਇੱਥੋਂ ਦੇਖਦੇ ਹਾਂ ਕੀ ਸਬਜ਼ੀ ਲਈਏ। ਚਲੋ ਲੈਂਦੇ ਹਾਂ ਜੀ ਸਬਜ਼ੀ। ਚਲੋ ਜੀ, ਸਬਜ਼ੀ ਆਪਾਂ ਲੈ ਲਈ ਹੈ ਅਤੇ ਆਪਾਂ ਚੱਲਦੇ ਹਾਂ ਘਰੇ ਵਾਪਸ। ਸਬਜ਼ੀ ਬਹੁਤ ਸੋਹਣੀ ਸੀਗੀ ਅਤੇ ਆਪਾਂ ਲੈ ਕੇ ਆਏ ਹਾਂ ਭੁੜਥੇ ਵਾਲੇ ਬਤਾਊਂ। ਕੀ ਕਹਿੰਦੇ ਹੋ ਤੁਸੀਂ, ਬਤਾਊਂ ਕਹਿੰਦੇ ਹੋ ਜਾਂ ਬੈਂਗਣ ਕਹਿੰਦੇ ਹੋ, ਕੀ ਕਹਿੰਦੇ ਹੋ? ਅਤੇ ਉਹ ਭੁੜਥੇ ਵਾਲੇ ਲੈ ਕੇ ਆਏ ਹਾਂ ਅਤੇ ਜੀਅ ਕਰਦਾ ਸੀਗਾ ਕਈ ਦਿਨਾਂ ਦਾ। ਵਧੀਆ ਬਣਦਾ ਜੀ ਇਹ ਵੀ। ਕਰਾਂਗੇ ਤੁਹਾਡੇ ਨਾਲ ਰੈਸਪੀ ਸ਼ੇਅਰ, ਦੇਖਿਓ ਜ਼ਰੂਰ। ਅਤੇ ਚਲੋ ਹੁਣ ਆਪਾਂ ਚੱਲਦੇ ਹਾਂ ਘਰੇ ਵਾਪਸ। ਬੱਚੇ ਵੀ ਇਕੱਲੇ ਨੇ ਘਰੇ, ਛੋਟੇ ਨੇ, ਲੇਟ ਹੋ ਗਏ ਆਪਾਂ ਇੱਥੇ, ਕਾਫੀ ਟਾਈਮ ਲੱਗ ਗਿਆ ਆਪਾਂ ਨੂੰ ਕੰਮ ਕਰਨ ਲਈ। ਦੋ ਤਿੰਨ ਜਗ੍ਹਾ 'ਤੇ ਜਾਣਾ ਪਿਆ ਜੀ ਆਪਾਂ ਨੂੰ। ਹੁਣ ਤਾਂ ਬਹੁਤ ਜ਼ਿਆਦਾ ਵਧੀਆ ਦੁਕਾਨਾਂ ਬਣ ਗਈਆਂ ਜੀ ਇੱਥੇ, ਬਹੁਤ ਜ਼ਿਆਦਾ ਤਰੱਕੀ ਹੋ ਗਈ। ਪਹਿਲਾਂ ਇੰਨਾ ਕੁਛ ਨਹੀਂ ਸੀਗਾ ਅਤੇ ਹੁਣ ਤਾਂ ਵਧੀਆ ਬਣ ਗਿਆ ਸਾਰਾ ਕੁਛ। ਆਪਾਂ ਤਾਂ ਇੱਧਰ ਨੂੰ ਘੱਟ ਹੀ ਆਉਂਦੇ ਹੁੰਦੇ ਹਾਂ ਜੀ, ਆਪਾਂ ਤਾਂ ਇੱਧਰ ਕਦੇ ਕਦੇ ਹੀ ਆਉਂਦੇ ਹਾਂ। ਜ਼ਿਆਦਾਤਰ ਤਾਂ ਆਪਾਂ ਅਹਿਮਦਗੜ੍ਹ ਹੀ ਜਾਂਦੇ ਹਾਂ, ਅਹਿਮਦਗੜ੍ਹ ਸਾਨੂੰ ਬਿਲਕੁਲ ਨੇੜੇ ਹੀ ਪੈਂਦਾ। ਵੈਸੇ ਤਾਂ ਹਰੇਕ ਚੀਜ਼ ਪੋਹੀੜ ਵਿੱਚੋਂ ਹੀ ਮਿਲ ਜਾਂਦੀ ਹੈ, ਬਹੁਤ ਵਧੀਆ ਸ਼ਹਿਰ ਹੈ। ਅਤੇ ਮਤਲਬ ਆਪਾਂ ਪ ਜੇ ਕੋਈ ਵੱਡੀ ਚੀਜ਼ ਜਾਂ ਵਧੀਆ ਚੀਜ਼, ਕੱਪੜਾ ਲੀੜਾ ਜਾਂ ਹੋਰ ਚੀਜ਼ ਲੈਣੀ ਹੋਵੇ, ਫਿਰ ਆਪਾਂ ਅਹਿਮਦਗੜ੍ਹ ਹੀ ਜਾਂਦੇ ਹਾਂ। ਅਹਿਮਦਗੜ੍ਹ ਸਾਨੂੰ ਦੋ ਕੁ ਕਿਲੋਮੀਟਰ ਦੀ ਦੂਰੀ 'ਤੇ ਪੈ ਜਾਂਦਾ ਜੀ ਬਸ।
ਹੁਣ ਤਾਂ ਪੋਹੀੜ ਵੀ ਸ਼ਹਿਰ ਹੀ ਬਣਿਆ ਪਿਆ ਜੀ। ਆਪਾਂ ਸੋਚਿਆ ਬੱਚਿਆਂ ਵਾਸਤੇ ਕੋਈ ਚੀਜ਼ ਲੈ ਲਈਏ, ਘਰੇ ਗਿਆਂ ਨੂੰ ਦੇਖਣਗੇ ਵੀ ਕੁਛ ਲੈ ਕੇ ਨਹੀਂ ਆਏ। ਆਪਾਂ ਆ ਗਏ ਹਾਂ ਸ਼ੋਪ ਦੇ ਅੰਦਰ। ਆਪਾਂ ਬੱਚਿਆਂ ਵਾਸਤੇ ਕੋਈ ਨਾ ਕੋਈ ਚੀਜ਼ ਲੈਂਦੇ ਹਾਂ ਖਾਣ ਵਾਸਤੇ, ਕਿਉਂਕਿ ਬੱਚੇ ਹਮੇਸ਼ਾ ਆਸ ਕਰਦੇ ਨੇ ਜਦੋਂ ਬਾਹਰ ਹੋਈਏ ਵੀ ਕੁਛ ਨਾ ਕੁਛ ਲੈ ਕੇ ਆਉਣਗੇ। ਚਲੋ ਜੀ, ਆਪਾਂ ਬੱਚਿਆਂ ਵਾਸਤੇ ਲੈ ਲਈ ਚੀਜ਼ ਖਾਣ ਵਾਸਤੇ ਅਤੇ ਜੋ ਉਹਨਾਂ ਨੂੰ ਪਸੰਦ ਹੈ ਆਪਾਂ ਉਹੀ ਲਿਆ। ਹੁਣ ਤਾਂ ਬਸ ਐਂ ਹੋਇਆ ਪਿਆ ਵੀ ਫਟਾਫਟ ਘਰੇ ਚਲੇ ਜਾਈਏ ਅਤੇ ਗਰਮਾ ਗਰਮ ਚਾਹ ਪੀਏ ਬਣਾ ਕੇ। ਠੰਡ ਦੇ ਵਿੱਚ ਤਾਂ ਜੀ ਜਿੰਨੀ ਚਾਹ ਪੀਓ ਉਨੀ ਘੱਟ ਲੱਗਦੀ ਆ, ਕਈ ਕਈ ਵਾਰ ਪੀ ਲਈਦੀ ਆ। ਅਤੇ ਆਹ ਆ ਗਿਆ ਜੀ ਸਕੂਲ। ਚਲੋ ਜੀ, ਹੁਣ ਜਾ ਕੇ ਬਹਿੰਦੇ ਹਾਂ ਰਜਾਈਆਂ ਦੇ ਵਿੱਚ ਅਤੇ ਗਰਮ ਗਰਮ ਚਾਹ ਦਾ ਆਨੰਦ ਮਾਣਦੇ ਹਾਂ। ਬਸ ਆਪਣਾ ਘਰ ਹੈ ਜਿਹੜਾ ਉਹ ਥੋੜ੍ਹੀ ਜਿਹੀ ਦੂਰੀ ਦੇ ਉੱਤੇ ਹੀ ਰਹਿ ਗਿਆ ਹੁਣ ਤਾਂ, ਬਸ ਪਹੁੰਚਣ ਵਾਲੇ ਹੀ ਆ ਜੀ ਘਰੇ। ਅਤੇ ਚਲੋ ਜਾ ਕੇ ਨਾਲੇ ਘਰੇ ਚਾਹ ਪਾਣੀ ਪੀਂਦੇ ਹਾਂ, ਨਾਲੇ ਸਬਜ਼ੀ ਵਗੈਰਾ ਬਣਾਉਂਦੇ ਹਾਂ। ਚਲੋ ਬਸ ਆਪਾਂ ਪਹੁੰਚ ਗਏ ਜੀ ਹੁਣ ਘਰੇ। ਆਪਾਂ ਹੁਣ ਤੁਹਾਡੇ ਨਾਲ ਘਰੇ ਜਾ ਕੇ ਗੱਲ ਕਰਦੇ ਹਾਂ ਜੀ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਆ ਗਏ ਹਾਂ ਘਰੇ। ਆਪਾਂ ਆਪਣੇ ਕੰਮ ਸਾਰੇ ਨੇ ਜਿਹੜੇ ਉਹ ਨਿਬੇੜ ਆਏ ਹਾਂ ਅਤੇ ਹੁਣ ਬਸ ਆਪਾਂ ਤਿਆਰੀ ਕਰਦੇ ਹਾਂ ਰੋਟੀ ਪਾਣੀ ਦੀ, ਅਤੇ ਰੋਟੀ ਪਾਣੀ ਖਾ ਕੇ ਫਟਾਫਟ ਹੁਣ ਨਿਬੇੜ ਕੇ ਕੰਮ ਅੰਦਰ ਚੱਲਦੇ ਹਾਂ। ਅਤੇ ਚਲੋ ਜੀ, ਅੱਜ ਦੇ vlog the and ਆਪਾਂ ਇੱਥੇ ਹੀ ਕਰਦੇ ਹਾਂ। ਕਿਵੇਂ ਲੱਗਿਆ ਤੁਹਾਨੂੰ ਅੱਜ ਦਾ vlog ਜ਼ਰੂਰ ਦੱਸਿਓ, ਅਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ vlog ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।